ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਸਮੇਂ-ਸਮੇਂ ਸਿਰ ਜਿਹੜੀਆਂ ਵੀਡੀਓ ਬਣਾਉਣੇ ਰਹਿੰਦੇ ਆ, ਜਿਹੜੀ ਜਿਹੜੀ ਵੀਡੀਓ ਦੀ ਜਿਹੜੇ ਜਿਹੜੇ ਸਮੇਂ ਤੇ ਲੋੜ ਹੁੰਦੀ ਆ, ਆਪਾਂ ਉਹੀ ਸਮੇਂ ਉਹ ਵੀਡੀਓ ਜਿਹੜੀ ਅਪਲੋਡ ਕਰਦੇ ਆ ਚੈਨਲ ਤੇ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਆ ਰਹੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਵੀਡੀਓ ਦੋਸਤੋ ਇਸ ਵਿਸ਼ੇ ਤੇ ਆ ਕਿ ਜਿਹੜੇ ਵੀਰਾਂ ਨੇ ਬੱਚੇ ਪਾਲੇ, ਹੁਣ ਫਾਰਮਿੰਗ ਜਿਹੜੇ ਵੀਰ ਸਟਾਰਟ ਕਰ ਰਹੇ ਨੇ ਨਵੇਂ, ਖਾਸ ਕਰਕੇ ਉਹਨਾਂ ਲਈ ਵੀਡੀਓ ਆ। ਜਿਹੜੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ ਨੇ, ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ, ਉਹਦੇ ਕੀ ਕਾਰਨ ਨੇ ਜਾਂ ਫਿਰ ਉਹਨਾਂ ਦੀ ਰੋਕਥਾਮ ਕੀ ਆ, ਕਿਹੜੀ ਆਪਾਂ ਦਵਾਈ ਪਾ ਸਕਦੇ ਆ, ਕਿਵੇਂ ਉਹਨਾਂ ਨੂੰ ਜਿਹੜਾ ਉਹਨਾਂ ਤੋਂ ਬਚਾ ਸਕਦੇ ਆ, ਇਹ ਸਾਰੇ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਆਪਾਂ ਸਾਂਝੀ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਪੂਰੀ ਧਿਆਨ ਨਾਲ ਦੇਖਿਓ, ਵੀਡੀਓ ਤੁਹਾਡੇ ਬਹੁਤ ਹੀ ਲਾਹੇਵੰਦ ਹੋਊਗੀ। ਦੋਸਤੋ, ਜਦੋਂ ਆਪਾਂ ਕੋਈ ਵੀ ਨਵਾਂ ਕੰਮ ਕਰਦੇ ਹਾਂ, ਆਪਾਂ ਨੂੰ ਇਹੀ ਉਮੀਦ ਹੁੰਦੀ ਆ ਕਿ ਆਪਾਂ ਉਸ ਕੰਮ 'ਚ ਸਫਲ ਹੋਈਏ। ਸੋ ਜਦੋਂ ਆਪਾਂ ਨਵਾਂ ਬੱਚਾ ਲਿਆ ਕੇ ਪਾਉਂਦੇ ਹਾਂ, ਉਹਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਕਈ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਜਿਹੜੀਆਂ ਪ੍ਰੋਬਲਮਾਂ ਦਾ ਆਪਾਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਗਾ। ਕਈ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਨੇ ਆਪਾਂ ਨੂੰ ਜਲਦੀ ਪਤਾ ਲੱਗ ਜਾਂਦਾ ਗਾ, ਆਪਾਂ ਉਹਦਾ ਜਿਹੜਾ ਇਲਾਜ ਕਰ ਲੈਂਦੇ ਹਾਂ, ਅਤੇ ਕਈ ਬਿਮਾਰੀਆਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ ਅਤੇ ਉਹਦਾ ਇਲਾਜ ਲੇਟ ਹੋ ਜਾਂਦਾ, ਫਿਰ ਕਈ ਵਾਰ ਬੱਚਾ ਮਰਨ ਦੇ ਵੀ ਚਾਂਸ ਹੋ ਜਾਂਦੇ ਨੇ। ਸੋ ਇਹਨਾਂ ਜਿਹੜੀਆਂ ਬਿਮਾਰੀਆਂ ਚੋਂ ਇੱਕ ਆ ਉਹ ਅੱਖਾਂ ਦੀ ਬਿਮਾਰੀ। ਅੱਖਾਂ ਦੀ ਬਿਮਾਰੀ ਦਾ ਦੋਸਤੋ ਪਤਾ ਐਂ ਲੱਗਦਾ ਕਿ ਜਿਹੜਾ ਬੱਚੇ ਦੀਆਂ ਅੱਖਾਂ ਹੁੰਦੀਆਂ ਨੇ ਉਹਨਾਂ 'ਚੋਂ ਪਾਣੀ ਆਉਂਦਾ ਰਹੂਗਾ ਅਤੇ ਅਗਲੀ ਗੱਲ ਅੱਖ ਛੋਟੀ ਹੁੰਦੀ ਜਾਊਗੀ, ਅੱਖ ਮਿਚਦੀ ਜਾਊਗੀ, ਅੱਖ 'ਚੋਂ ਹਰ ਟਾਈਮ ਪਾਣੀ ਵਗੂਗਾ, ਬੱਚਾ ਸੁਸਤ ਬੈਠਾ ਰਹੂਗਾ। ਜੇਕਰ ਇਹ ਤੁਹਾਡੇ ਬੱਚੇ ਨੂੰ ਪ੍ਰੋਬਲਮਾਂ ਨੇ, ਚੂਚਿਆਂ ਨੂੰ ਇਹ ਪ੍ਰੋਬਲਮਾਂ ਦਾ ਸਾਹਮਣਾ ਤੁਸੀਂ ਕਰ ਰਹੇ ਹੋਵੋਗੇ, ਤਾਂ ਮੈਂ ਤੁਹਾਨੂੰ ਬਹੁਤ ਹੀ ਵਧੀਆ ਦੋ ਦਵਾਈਆਂ ਦੱਸਣ ਜਾ ਰਿਹਾ। ਸੋ ਜੇਕਰ ਤੁਸੀਂ ਉਹ ਦਵਾਈਆਂ ਵਰਤੋਂਗੇ, ਆਪਾਂ ਨੇ ਜਿਹੜਾ ਉਹ ਦਵਾਈਆਂ ਵਰਤ ਕੇ ਦੇਖੀਆਂ ਹੋਈਆਂ ਨੇ, ਤੁਹਾਨੂੰ ਵੀ ਆਪਾਂ ਤਾਂਹੀਓ ਦੱਸ ਰਹੇ ਹਾਂਗੇ। ਸੋ ਜੇਕਰ ਤੁਸੀਂ ਉਹ ਦਵਾਈਆਂ ਵਰਤੋਂਗੇ ਤਾਂ ਤੁਹਾਨੂੰ ਫਾਇਦਾ ਮਿਲੂਗਾ।
ਜਿਹੜੀ ਸਭ ਤੋਂ ਪਹਿਲੀ ਦਵਾਈ ਆ, ਪਹਿਲੇ ਨੰਬਰ ਤੇ ਦੋਸਤੋ ਜਿਹੜੀ ਦਵਾਈ ਆ ਉਹਦਾ ਨਾਮ ਹੈ ਡੈਕਸੋਫਲੈਕਸ। ਜਿਹੜੀ ਦੂਸਰੀ ਦਵਾਈ ਆ ਉਹ ਹੈ ਟੋਬਰਾ ਡੀ। ਇਹ ਮੈਂ ਫੋਟੋਆਂ ਵੀ ਲਗਾ ਦੂੰਗਾ ਦੋਨੇ ਦਵਾਈਆਂ ਦੀਆਂ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਫੋਟੋ ਜਿਹੜੀ ਚੱਲ ਰਹੀ ਹੈਗੀ। ਇਹ ਦੋਨੇ ਦਵਾਈਆਂ ਨੇ ਦੋਸਤੋ, ਕੋਈ ਵੀ ਅਵੇਲੇਬਲ ਹੋਵੇ ਮਾਰਕੀਟ 'ਚ, ਕਈ ਵਾਰ ਕੋਈ ਦਵਾਈ ਮਾਰਕੀਟ 'ਚ ਅਵੇਲੇਬਲ ਨਹੀਂ ਵੀ ਹੁੰਦੀ, ਸੋ ਤੁਸੀਂ ਦੋਨਾਂ 'ਚੋਂ ਕੋਈ ਵੀ ਜਿਹੜੀ ਦਵਾਈ ਲੈ ਸਕਦੇ ਹੋਗੇ। ਜਿਹੜੇ ਬੱਚੇ ਦੀਆਂ ਅੱਖਾਂ ਖਰਾਬ ਨੇ, ਪਹਿਲਾਂ ਤਾਂ ਉਹਨੂੰ ਤੁਸੀਂ ਅਲੱਗ ਕਰ ਲਓ ਦੂਸਰੇ ਬੱਚਿਆਂ ਤੋਂ। ਇੱਕ ਦੀਆਂ ਨੇ ਇੱਕ ਨੂੰ ਅਲੱਗ ਕਰ ਲਓ, ਦੋ ਦੀਆਂ ਅੱਖਾਂ ਖਰਾਬ ਨੇ ਤਾਂ ਤੁਸੀਂ ਦੋ ਨੂੰ ਅਲੱਗ ਕਰ ਸਕਦੇ ਹੋਗੇ। ਉਹਨਾਂ ਨੂੰ ਅਲੱਗ ਕਰਕੇ ਉਹਨਾਂ ਦੀਆਂ ਅੱਖਾਂ 'ਚ ਇੱਕ ਇੱਕ ਡਰੋਪ ਡੇਲੀ ਦਾ ਇਹ ਪਾਓ। ਇੱਕ ਇੱਕ ਡਰੋਪ ਜਦੋਂ ਤੁਸੀਂ ਡੇਲੀ ਦਾ ਪਾਓਗੇ ਲਗਭਗ ਤਿੰਨ ਚਾਰ ਦਿਨ, ਤਾਂ ਤੁਹਾਨੂੰ ਜਿਹੜਾ ਬਿਮਾਰੀ ਦਾ ਹੱਲ ਮਿਲ ਜੂਗਾ, ਬਿਲਕੁਲ ਵੀ ਅੱਖਾਂ ਖਰਾਬ ਨਹੀਂ ਹੋਣਗੀਆਂ ਤੇ ਉਹ ਅੱਖਾਂ ਬਿਲਕੁਲ ਨੋਰਮਲ ਹੋ ਜਾਣਗੀਆਂ ਚਾਰ ਪੰਜ ਦਿਨਾਂ 'ਚ। ਸੋ ਇਸ ਤਰ੍ਹਾਂ ਆਪਾਂ ਜਿਹੜੀਆਂ ਅੱਖਾਂ ਦੀ ਬਿਮਾਰੀ ਤੋਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹਾਂ। ਕਈ ਵੀਰਾਂ ਨੂੰ ਨਹੀਂ ਪਤਾ ਲੱਗਦਾ, ਉਹ ਵੀਰਾਂ ਨੂੰ ਆਪਾਂ ਨੇ ਜਿਹੜਾ ਇਹ ਸੁਝਾਅ ਦਿੱਤਾ ਗਾ। ਸੋ ਤੁਸੀਂ ਇਹ ਵਰਤ ਕੇ ਇਹ ਬਿਮਾਰੀ ਤੋਂ ਬੱਚਿਆਂ ਨੂੰ ਠੀਕ ਕਰ ਸਕਦੇ ਹੋ। ਜਦੋਂ ਆਪਾਂ ਨੂੰ ਬਿਮਾਰੀ ਦਾ ਨਹੀਂ ਪਤਾ ਲੱਗਦਾ ਕਿ ਕੀ ਬਿਮਾਰੀ ਆ ਜਾਂ ਕਿਵੇਂ ਠੀਕ ਹੋਊ, ਜਦੋਂ ਉਹ ਅੱਗੇ ਅੱਗੇ ਵਧੀ ਜਾਂਦੀ ਹੈ ਤਾਂ ਦੂਸਰੇ ਬੱਚਿਆਂ ਨੂੰ ਵੀ ਉਹ ਬਿਮਾਰੀ ਲੱਗ ਜਾਂਦੀ ਆ। ਉਹ ਬਿਮਾਰੀ ਜਿਹੜਾ ਗੰਭੀਰ ਰੂਪ ਧਾਰਨ ਕਰ ਲੈਂਦੀ ਆ, ਸੋ ਅੱਗੇ ਜਾ ਕੇ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਆ ਜਾਂਦੀ ਆ। ਸੋ ਜੇਕਰ ਆਪਾਂ ਟਾਈਮ ਰਹਿੰਦੇ ਹੀ ਉਸ ਬਿਮਾਰੀ ਦਾ ਇਲਾਜ ਕਰ ਲਵਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਸੁਖਾਲਾ ਹੋਊਗਾ ਤੇ ਆਪਣੇ ਜਾਨਵਰ ਮਰਨ ਤੋਂ ਬਚ ਸਕਦੇ ਨੇ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਾਂ ਤੁਹਾਡੇ ਲਈ ਹਰ ਟਾਈਮ ਤੁਹਾਡੇ ਲਈ ਵੀਡੀਓ ਬਣਾਉਂਦੇ ਰਹੀਏ। ਬਾਕੀ ਜੇ ਕਿਸੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਆ ਕਰੋ, ਆਪਾਂ ਤੁਹਾਡੇ ਉਸ ਵਿਸ਼ੇ ਤੇ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।